ਹੋਇਆ ਕਿ ਮੇਰੀ ਭੈਣ ਨੂੰ ਛੇੜਦੇ ਮੁੰਡੇ, ਮੈਂ ਉਹਨੂੰ ਕਿਹਾ ਭੈਣ ਨੂੰ ਨਾ ਛੇੜੋ, ਉਹ ਉਹ- ਉਹ ਮਾਂ ਨੂੰ ਗਿਆ ਨਾ ਹੀ ਆਏ ਹਮਲਾ ਕਰਕੇ ਚੌਂਕੀ ਠਾ- ਦਾਦੂ ਨੂੰ ਮਾਰੇ।
ਕਿਹੜੇ ਮੁੰਡੇ ਭਾਜੀ, ਕਿੱਥੇ ਦੇ?
ਇਹਨਾਂ ਦੇ ਆ
ਇਹ ਨਾਲ ਆ ਘਰ ਦੂਜਾ ਕਿ ਚੌਥਾ ਘਰ।
ਛੇੜਦੇ ਸੀਗੇ ਸਾਨੂੰ, ਡੇਲੇ ਪਾਰ ਪਾਰ ਕੇ ਵੇਖਦੇ ਹੈਗੇ ਆ। ਅਸੀਂ ਇਹਨਾਂ ਦੀ ਪਹਿਲਾਂ ਦੀ ਮੰਮੀ ਨੂੰ ਕਿਹਾ, ਮੈਂ ਕਿਹਾ ਆਪਣੇ ਮੁੰਡੇ ਨੂੰ ਸਮਝਾ ਲੈ, ਕਹਿੰਦੀ ਨਹੀਂ ਸਮਝਾਣਾ। ਔਖੇ ਹੋ ਗਏ, ਫਿਰ ਮੁੰਡੇ ਇਹਨੇ ਸੱਦੇ। ਪਹਿਲਾਂ ਮੈਂ ਘਰ ਪਾਪਾ ਹੁਣੀ
ਮੈਂ ਚੌਂਕੀ ਗਿਆ ਸੀ ਮੇਰੇ ਘਰ।
ਨਹੀਂ, ਬਾਹਰੋਂ ਮੁੰਡੇ ਆਏ ਸੀ?
ਚੌਂਕੀ ਗਏ।
ਹਾਂਜੀ, ਬਾਹਰੋਂ ਜੀ।
ਬਾਹਰੋਂ।
ਕਿ ਇੱਥੇ ਦੇ ਮੁੰਡੇ ਸੀ?
ਨਹੀਂ, ਬਾਹਰੋਂ ਮੁੰਡੇ ਕਿਰਪਾਨਾਂ ਦਾਤਾਂ
ਇੱਥੇ ਦੇ ਆ, ਪਤਾ ਨਹੀਂ ਕਿੱਧਰ ਦੇ ਹੈਗੇ।
ਜਿਹੜਾ ਛੇੜਖਾਨੀ ਕਰਦਾ, ਉਹਦਾ ਨਾਮ ਕੀ ਹੈ?
ਵਾਲਾ
ਪ੍ਰਭ।
ਇਹ ਕਦੋਂ ਤੋਂ ਕਦੋਂ ਤੋਂ ਇਹ ਇਹ ਸਿਲਸਿਲਾ ਚੱਲ ਰਿਹਾ ਜਿਹੜਾ ਛੇੜ?
ਯਾਰ ਛੇੜਖਾਨੀ ਨਹੀਂ ਨਹੀਂ ਛੇੜਖਾਨੀ ਕਦੋਂ ਦੀ ਕਰਦਾ ਪਿਆ ਤੁਹਾਡਾ?
ਇਹ ਅੱਜ ਸਵੇਰੇ ਹੀ ਆਈ ਦੋ
ਤਿੰਨ ਦੋ ਦੋ ਢਾਈ ਮਹੀਨੇ ਹੋ ਗਏ।
ਅੱਛਾ, ਫੇਰ ਕੀ ਹੋਇਆ ਅੱਜ ਕੀ?
ਨਹੀਂ, ਗੱਲ ਕਦੋਂ ਹੋਈ ਸੀ? ਛੇੜ ਛੇੜਿਆ ਕਦੋਂ ਸੀ?
ਪਹਿਲਾਂ ਵੀ ਹੋਈ ਸੀਗੀ, ਪਹਿਲਾਂ ਅਸੀਂ ਕੰਪਲੇਂਟ ਦਿੱਤੀ ਸੀਗੀ, ਅੱਜ ਫੇਰ ਦੂਜੀ ਵਾਰੀ ਚਾਂਸ ਹੈਗਾ।
ਅੱਛਾ ਜੀ।
ਹਾਂਜੀ। ਤੇ ਮੇਰੇ ਦੋ ਛੋਟੇ ਬੱਚੇ ਨੇ, ਇੱਟਾਂ ਮੈਂ ਉਹਨਾਂ ਦੇ ਵਿਚਾਰੇ ਬਚ ਗਏ, ਅੰਦਰ ਮੈਂ ਭੇਜ ਦਿੱਤਾ।
ਮੈਨੂੰ ਕੁੱਟਿਆ ਕਰੇ ਮਾਰੇ ਮੇਰੇ।
ਤੁਹਾਡੀ ਮੈਰਿਜ ਕਿਤੇ ਹੋਰ ਹੋਈ ਹੈ?
ਮੇਰੇ ਇੱਥੇ ਹਸਬੰਡ ਕੰਮ ਕਰਦੇ ਨੇ।
ਅੱਛਾ, ਇੱਥੇ ਜੋਬ ਕਰਦੇ ਤੁਸੀਂ, ਉਹਦਾ ਘਰ ਇੱਥੇ ਆਏ?
ਹਾਂਜੀ।
ਇੱਥੇ ਹੀ ਰਹਿੰਦੇ ਜੀ ਸਾਡੇ ਕੋਲ।
ਲੱਭਦੇ ਤੇ ਮਕਾਨ ਕਿਰਾਏ ਤੇ ਵੈਸੇ।
ਠੀਕ ਹੈ।
ਹਾਂਜੀ।
ਮਤਲਬ ਤੁਸੀਂ ਆਪਣੇ ਮਤਲਬ ਮ-
ਮਾਇਕੇ ਪਰਿਵਾਰ ਦੀ ਰਹਿੰਦੇ?
ਹਾਂਜੀ ਹਾਂਜੀ ਮੈਮ।
ਹਾਂਜੀ।
ਠੀਕ ਹੈ ਜੀ।
ਤੇ ਪਹਿਲਾਂ ਪਾਪਾ ਹੁਣੀ ਕੋਈ ਵੀ ਨਹੀਂ ਸੀਗਾ ਘਰ।
ਮੈਂ ਚੌਂਕੀ ਗਈ ਸੀ ਮੇਰੇ ਘਰ।
ਤੇ ਮੈਂ ਸੀਗੀ ਪਹਿਲਾਂ ਤਾਂ ਦਰਵਾਜ਼ਾ ਭੰਨ ਕੇ ਗਏ, ਦਾਤ ਲੈ ਕੇ ਆਏ ਆ, ਮੈਂ ਕੁੰਡੀ ਲਾ ਲਈ ਅੰਦਰੋਂ ਦੀ।
ਅੱਛਾ, ਤੁਸੀਂ ਇਕੱਲੇ ਸੀ ਉਦੋਂ?
ਹਾਂਜੀ, ਮੈਂ ਕੱਲੀ ਸੀ। ਪਹਿਲਾਂ ਵੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਨਹੀਂ, ਅੱਜ ਹੀ?
ਹਾਂਜੀ, ਅੱਜ ਹੀ।
ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਹੈ?
ਭਾਈ ਗਿਆਰਾਂ ਵਜੇ ਮੇਰੀ ਗਈ ਹੈ।
ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਗਿਆਰਾਂ ਵਜੇ ਮੇਰੀ ਗਈ ਹੈਗਾ, ਪੁਲਿਸ ਨਹੀਂ ਆਈ।
ਮੁੜ ਕੇ ਸਭ ਕੁਝ ਇੱਟਾਂ ਉੱਟਾਂ ਮਾਰੀਆਂ, ਮੇਰੇ ਵੱਜੀ ਇੱਟ। ਤੇ ਚੱਲ ਗਏ ਸਾਰਾ ਕੁਝ ਆਟੋ ਉੱਟੋ।
ਮੇਰੇ ਕਲੇ ਮਾਰੇ।
ਇਹ ਦੇਖੋ ਜੀ ਬਾਤ ਜਿੱਥੇ, ਇਹ ਦੇਖੋ ਸਮਾਨ ਦੇਖੋ ਜੀ।
ਫਿਰ ਤੁਸੀਂ ਬਾਅਦ ਚੋਂ ਆਏ ਫਿਰ?
ਅਸੀਂ ਬਾਅਦ ਬਾਅਦ ਆਏ ਤਾਂ ਆਹ ਹਮਲਾ ਕੀਤਾ ਸਾਡੇ।
ਮੈਂ ਬਾਅਦ ਚੋਂ ਚੌਂਕੀ ਆਇਆ। ਚੌਂਕੀ ਸਾਹਿਬ ਮੈਂ ਆਇਆ ਅੰਦਰ ਬੜੀ ਆਈ ਕਰੇ ਇੱਥੇ ਤੇ ਇੱਥੇ ਮੈਂ ਕਰੇ ਇੱਥੇ ਤੇ ਇੱਕ ਲੱਤਾਂ ਮਾਰੀ ਪਿਸ਼ਾਬ ਜਰਾ ਨੇ।
ਇੱਟਾਂ, ਪੱਥਰ।
ਕਹਿੰਦੀ ਤਿੰਨ ਸਾਲ ਦੀ ਕੁੜੀ ਹੈ, ਗਲਤ ਕਹਿੰਦੀ ਆਪਣੇ ਮੁੰਡੇ ਥੱਲੇ ਏਦਾਂ ਕਰ,
ਆਹ ਗੁੰਟਾ ਗੁੰਟਾ ਮੇਰਾ ਇਹਨਾਂ ਨੇ।
ਕੌਣ?
ਮੁੰਡੇ ਥੱਲੇ ਏਦਾਂ ਕਰ।
ਕੌਣ ਕਹਿੰਦੀ ਹੈ?
ਇਹੋ ਹੀ।
ਇਹਦੀ ਮਾਂ, ਇਹ ਕੋਈ ਮਾਂ ਹੀ ਏਦਾਂ ਦੀ ਗੰਦੀ ਔਰਤ ਹੈ ਭਾਜੀ।
ਉਹਦਾ ਬੇਟਾ ਸੀ ਲਵ, ਉਹ ਛੇੜਦਾ ਸੀ ਮੇਰੀ ਕੁੜੀ ਨੂੰ ਤੇ ਇਹਦੇ ਪਾਪਾ ਨੂੰ ਦੱਸਿਆ। ਅਸੀਂ ਕਿਹਾ ਕੀ ਕਰਨੀ ਲੜਾਈ, ਲੈ ਕੇ ਨਹੀਂ ਲੈਣੀ ਆਪਾਂ ਨੇ, ਕੋਈ ਮਹੱਲੇ 'ਚ ਰਹਿੰਦੇ ਨਹੀਂ ਲੈਣਾ। ਇਹਨਾਂ ਨੇ ਫਿਰ ਅੱਜ ਫੇਰ ਛੇੜ ਦਿੱਤਾ ਬਸ।
ਤੁਹਾਡੀ ਬੇਟੀ ਨੂੰ ਛੇੜਦੇ ਸੀਗੇ ਰਾਹ ਜਾਂਦਿਆਂ ਨੂੰ?
ਨਹੀਂ, ਘਰ ਹੀ।
ਘਰ ਦੇ ਵਿੱਚ ਆ ਕੇ ਛੇੜਦੇ ਸੀ?
ਹਾਂ, ਅੱਬੂ ਅੱਗੇ ਖੜਾ ਹੋਇਆ ਇਹਨਾਂ ਨੂੰ ਛੇੜੀ।
ਰੋਜ਼ ਮਾਤਾ ਜੀ, ਰੋਜ਼ ਮਤਲਬ ਕਿ ਇਦਾਂ ਕਰਦੇ ਸੀਗੇ?
ਹਾਂਜੀ।
ਸੋ ਆਹ ਦੇਖ ਲਓ ਜੀ, ਵੀਡੀਓ ਹੈ ਜੀ, ਜਿਹੜੇ ਮੁੰਡੇ ਕੁੱਟਮਾਰ ਕਰਨ ਆਇਆ ਘਰ ਦੇ ਵਿੱਚ ਆ ਕੇ।
ਪਰ ਕੇ ਅੱਖਾਂ ਪਾਰ ਪਾਰ ਕੇ ਮੈਨੂੰ ਦੇਖਦੇ, ਨਜ਼ਰ ਗੰਦੀ ਨਜ਼ਰ ਨਾਲ ਵੇਖਦੇ। ਹਾਂਜੀ।
ਮਾਂ ਨੂੰ ਕਿਹਾ, ਮਾਂ ਕਹਿੰਦੀ ਆਪਣੀ ਧੀ ਸਾਡੇ ਮੁੰਡਿਆਂ ਥੱਲੇ ਪਾ।
ਕਰੋ।
ਨੂੰ ਕਿਹਾ, ਮਾਂ ਕਹਿੰਦੀ ਆਪਣੀ ਧੀ ਸਾਡੇ ਮੁੰਡਿਆਂ ਥੱਲੇ ਪਾ।
ਕਰੋ। ਕਾਫੀ ਮੁੰਡਿਆਂ ਨੇ ਆ ਕੇ ਹਮਲਾ ਕੀਤਾ ਘਰ ਦੇ
ਘਰ ਦੇ ਵਿੱਚ ਜਿਹੜੀ ਫੈਮਿਲੀ ਰਹਿੰਦੀ ਆ, ਉੱਥੇ ਪਰਿਵਾਰ ਦੇ ਘੱਟੋ ਘੱਟ ਪੰਜਾਹ ਬੰਦੇ ਹਮਲਾ ਕਰਕੇ ਗਏ। ਦੇਖੋ, ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਤੁਹਾਡਾ?
ਮਾਮਲਾ ਜਾਣਾਂਗੇ। ਹੋਇਆ ਕਿ ਮੇਰੀ ਭੈਣ ਨੂੰ ਛੇੜਦੇ ਮੁੰਡੇ, ਮੈਂ ਉਹਨੂੰ ਕਿਹਾ ਭੈਣ ਨੂੰ ਨਾ ਛੇੜੋ, ਉਹ ਉਹ- ਉਹ ਮਾਂ ਨੂੰ ਗਿਆ ਨਾ ਹੀ ਆਏ ਹਮਲਾ ਕਰਕੇ ਚੌਂਕੀ ਠਾ- ਦਾਦੂ ਨੂੰ ਮਾਰੇ।
ਕਿਹੜੇ ਮੁੰਡੇ ਭਾਜੀ, ਕਿੱਥੇ ਦੇ?
ਇਹਨਾਂ ਦੇ ਆ
ਇਹ ਨਾਲ ਆ ਘਰ ਦੂਜਾ ਕਿ ਚੌਥਾ ਘਰ।
ਛੇੜਦੇ ਸੀਗੇ ਸਾਨੂੰ, ਡੇਲੇ ਪਾਰ ਪਾਰ ਕੇ ਵੇਖਦੇ ਹੈਗੇ ਆ। ਅਸੀਂ ਇਹਨਾਂ ਦੀ ਪਹਿਲਾਂ ਦੀ ਮੰਮੀ ਨੂੰ ਕਿਹਾ, ਮੈਂ ਕਿਹਾ ਆਪਣੇ ਮੁੰਡੇ ਨੂੰ ਸਮਝਾ ਲੈ, ਕਹਿੰਦੀ ਨਹੀਂ ਸਮਝਾਣਾ। ਔਖੇ ਹੋ ਗਏ, ਫਿਰ ਮੁੰਡੇ ਇਹਨੇ ਸੱਦੇ। ਪਹਿਲਾਂ ਮੈਂ ਘਰ ਪਾਪਾ ਹੁਣੀ
ਮੈਂ ਚੌਂਕੀ ਗਿਆ ਜੀ ਮੇਰੇ ਘਰ।
ਨਹੀਂ, ਬਾਹਰੋਂ ਮੁੰਡੇ ਆਏ ਸੀ?
ਚੌਂਕੀ ਗਏ।
ਹਾਂਜੀ, ਬਾਹਰੋਂ ਜੀ।
ਬਾਹਰੋਂ।
ਕਿ ਇੱਥੇ ਦੇ ਮੁੰਡੇ ਸੀ?
ਨਹੀਂ, ਇੱਥੇ ਦੇ ਆ, ਪਤਾ ਨੀ ਕਿੱਧਰ ਦੇ ਹੈਗੇ।
ਨਹੀਂ, ਬਾਹਰੋਂ ਮੁੰਡੇ, ਕਿਰਪਾਨਾਂ, ਦਾਤਾਂ।
ਜਿਹੜਾ ਛੇੜਖਾਨੀ ਕਰਦਾ ਉਹਦਾ ਨਾਮ ਕੀ ਹੈ?
ਪ੍ਰਭ।
ਪ੍ਰਭ।
ਇਹ ਕਦੋਂ ਤੋਂ ਕਦੋਂ ਤੋਂ ਇਹ ਇਹ ਸਿਲਸਿਲਾ ਚੱਲ ਰਿਹਾ ਜਿਹੜਾ ਛੇੜ?
ਯਾਰ ਛੇੜਖਾਨੀ ਨਹੀਂ ਨਹੀਂ, ਛੇੜਖਾਨੀ ਕਦੋਂ ਦੀ ਕਰਦਾ ਪਿਆ ਤੁਹਾਡਾ?
ਇਹ ਅੱਜ ਸਵੇਰੇ ਹੀ ਹੋਇਆ। ਆਈ ਦੋ
ਤਿੰਨ ਦੋ ਦੋ ਦਾ ਹੀ ਹੋ ਗਏ।
ਅੱਛਾ, ਫੇਰ ਕੀ ਹੋਇਆ ਅੱਜ ਕੀ?
ਨਹੀਂ, ਗੱਲ ਕਦੋਂ ਹੋਈ ਸੀ? ਛੇੜ ਛੇੜਿਆ ਕਦੋਂ ਸੀ?
ਪਹਿਲਾਂ ਵੀ ਹੋਈ ਸੀਗੀ, ਪਹਿਲਾਂ ਅਸੀਂ ਕੰਪਲੇਂਟ ਦਿੱਤੀ ਸੀਗੀ, ਅੱਜ ਫੇਰ ਦੂਜੀ ਵਾਰੀ ਚਾਂਸ ਹੈਗਾ। ਹਾਂਜੀ। ਤੇ ਮੇਰੇ ਦੋ ਛੋਟੇ ਬੱਚੇ ਨੇ, ਇੱਟਾਂ ਮੈਂ ਉਹਨਾਂ ਦੇ ਵਿਚਾਰੇ ਬਚ ਗਏ, ਅੰਦਰ ਮੈਂ ਭੇਜ ਦਿੱਤਾ।
ਮੈਨੂੰ ਕੁੱਟਿਆ ਕਰੇ ਮਾਰੇ ਮੇਰੇ।
ਤੁਹਾਡੀ ਮੈਰਿਜ ਕਿਤੇ ਹੋਰ ਹੋਈ ਹੈ?
ਮੇਰੇ ਇੱਥੇ ਹਸਬੰਡ ਕੰਮ ਕਰਦੇ ਨੇ।
ਅੱਛਾ, ਇੱਥੇ ਜੋਬ ਕਰਦੇ ਤੁਸੀਂ, ਉਹਦਾ ਘਰ ਇੱਥੇ ਆਏ?
ਹਾਂਜੀ।
ਇੱਥੇ ਰਹਿੰਦੇ ਜੀ ਸਾਡੇ ਕੋਲ।
ਲੱਭਦੇ ਤੇ ਮਕਾਨ ਕਿਰਾਏ ਤੇ ਵੈਸੇ।
ਠੀਕ ਹੈ।
ਹਾਂਜੀ।
ਮਤਲਬ ਤੁਸੀਂ ਆਪਣੇ ਮਤਲਬ ਮ-
ਮਾਇਕੇ ਪਰਿਵਾਰ ਦੀ ਰਹਿੰਦੇ?
ਹਾਂਜੀ ਹਾਂਜੀ ਮੈਮ।
ਹਾਂਜੀ।
ਠੀਕ ਹੈ ਜੀ।
ਤੇ ਪਹਿਲਾਂ ਪਾਪਾ ਹੁਣੀ ਕੋਈ ਵੀ ਨਹੀਂ ਸੀਗਾ ਘਰ।
ਮੈਂ ਚੌਂਕੀ ਗਈ ਸੀ ਮੇਰੇ ਘਰ।
ਤੇ ਮੈਂ ਸੀਗੀ ਪਹਿਲਾਂ ਤਾਂ ਦਰਵਾਜ਼ਾ ਭੰਨ ਕੇ ਗਏ, ਦਾਤ ਲੈ ਕੇ ਆਏ ਆ, ਮੈਂ ਕੁੰਡੀ ਲਾ ਲਈ ਅੰਦਰੋਂ ਦੀ।
ਅੱਛਾ, ਤੁਸੀਂ ਇਕੱਲੇ ਸੀ ਉਦੋਂ?
ਹਾਂਜੀ, ਮੈਂ ਕੱਲੀ ਸੀ। ਪਹਿਲਾਂ ਵੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਨਹੀਂ, ਅੱਜ ਹੀ?
ਹਾਂਜੀ ਅੱਜ ਹੀ।
ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਹੈ?
ਭਾਈ ਗਾਲਾਂ ਵੀ ਮੇਰੀ ਗਈ ਹੈ।
ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਗਾਲਾਂ ਵੀ ਮੇਰੀ ਗਈ ਹੈ, ਪੁਲਿਸ ਨਹੀਂ ਆਈ।
ਮੋੜ ਕੇ ਸਭ ਕੁਝ ਇੱਟਾਂ ਉੱਟਾਂ ਮਾਰੀਆਂ, ਮੇਰੇ ਵੱਜੀ ਇੱਟ। ਤੇ ਚੱਲ ਗਏ ਸਾਰਾ ਕੁਝ ਆਟੋ ਉੱਟੋ।
ਮੇਰੇ ਕਲੇ ਮਾਰੇ।
ਇਹ ਦੇਖੋ ਜੀ ਬਾਅਦ ਚ, ਇਹ ਦੇਖੋ ਸਮਾਨ ਦੇਖੋ ਜੀ।
ਫਿਰ ਤੁਸੀਂ ਬਾਅਦ ਚੋਂ ਆਏ ਫਿਰ?
ਮੈਂ ਬਾਅਦ ਚੋਂ ਚੌਂਕੀ ਆਇਆ। ਚੌਂਕੀ ਸਾਹਿਬ, ਮੈਂ ਆਇਆ ਅੰਦਰ ਬੜੀ ਆਈ ਕਰੇ ਇੱਥੇ ਤੇ ਇੱਥੇ ਮੈਂ ਕਰੇ ਇੱਥੇ ਤੇ ਇੱਕ ਲੱਤਾਂ ਮਾਰੀ ਪਿਸ਼ਾਬ
ਬਾਅਦ ਚ ਆਏ ਤਾਂ ਆਹ ਹਮਲਾ ਕੀਤਾ ਸਾਡੇ। ਇੱਟਾਂ,
ਮੇਰੀ ਕੁੜੀ ਨੂੰ ਕਹਿੰਦੀ ਤਿੰਨ ਸਾਲ ਦੀ ਕੁੜੀ ਹੈ,
ਜਰਾ ਨੇ। ਆਹ ਗੁੰਟਾ ਗੁੰਟਾ ਮੇਰਾ ਇਹਨਾਂ ਨੇ।
ਮੁੰਡੇ ਥੱਲੇ ਏਦਾਂ ਕਰ।
ਕੌਣ ਕਹਿੰਦੀ ਹੈ?
ਇਹੋ ਹੀ।
ਇਹਦੀ ਮਾਂ, ਇਹ ਕੋਈ ਮਾਂ ਹੀ ਏਦਾਂ ਦੀ ਗੰਦੀ ਔਰਤ ਹੈ ਭਾਜੀ।
ਨਹੀਂ, ਫਿਰ ਵੀ ਤੁਸੀਂ ਇੱਕ ਮਹੱਲੇ 'ਚ ਰਹਿੰਦੇ ਹੋ, ਇਦਾਂ ਦੀ ਗੱਲ ਕਿਉਂ ਮਤਲਬ ਕਰਦੇ ਨੇ ਉਹ ਵੀ?
ਪਤਾ ਤੁਸੀਂ ਮਹੱਲੇ ਸਾਨੂੰ
ਇਹ ਮੁੰਡੇ ਕੱਢਦੇ।
ਕਿਸ ਚੀਜ਼ ਦੀ ਖੁੰਦਕ ਕੱਢਦੇ?
ਸਾਨੂੰ ਮਹੱਲੇ ਵਾਲਾ ਮਨਾ ਕੀਤਾ, ਤੁਸੀਂ ਬਾਹਰੋਂ ਬੰਦਾ ਕੋਈ ਨਹੀਂ ਬੁਲਾਉਣਾ, ਤੁਸੀਂ ਆਪਾਂ ਆਪ ਮਹੱਲੇ ਬਹਿ ਕੇ ਗੱਲ ਕਰ ਲਓ। ਅਸੀਂ ਮਹੱਲੇ ਵਾਲਾ ਕਹਿਣਾ ਮੰਨਿਆ, ਅਸੀਂ ਕਿਸੇ ਨੂੰ ਨਹੀਂ ਬੁਲਾਇਆ।
ਅੱਛਾ, ਮੁੰਡੇ ਇਹਨਾਂ ਦੇ ਘਰ ਆਉਂਦੇ ਜਾਂਦੇ?
ਆਉਂਦੇ, ਮੁੰਡਾ ਬਹੁਤ ਆਉਂਦਾ ਜੀ।
ਉਹਨਾਂ ਵੱਲੋਂ ਛੇੜਖਾਨੀ ਕੀਤੀ ਜਾਂਦੀ?
ਹਾਂਜੀ ਹਾਂਜੀ।
ਸਾਰਾ ਕੁਝ।
ਭਾਈ ਮੈਂ ਕੁੱਟਾ ਹੀ ਗੋਟਾ ਕੇ ਕੋ ਮੈਂ ਕੁੱਟਾ ਹੀ ਟੁੱਟ ਗਿਆ, ਮੈਂ ਗੱਡੀ ਆਟੋ ਥਾਂ ਭੰਟਾ ਮੈਂ ਬਾਹਰ ਚ ਚੋਂ।
ਗੁੱਠਾ ਹੀ ਟੁੱਟ ਗਿਆ ਜੀ।
ਪੁਲਿਸ ਨੂੰ ਫੋਨ ਕੀਤਾ ਗਿਆ?
ਪੁਲਿਸ ਨੂੰ ਕਿਹਾ ਗਾਲਾਂ ਮੇਰਾ ਬਹੁਤ ਗਏ।
ਕਹਿੰਦਾ ਕੰਮ ਕਰ ਨਹੀਂ ਸਕਦਾ ਮੈਂ ਮੁੰਡਾ, ਮੈਂ ਰੋਟੀ ਖਵਾਉਂਦਾ ਸੀ ਸਾਨੂੰ, ਤੇ ਹੁਣ ਰੋਟੀ ਕਿੱਥੋਂ ਖਾਣੀ ਹੈ? ਅਸਮਾਨ ਕਿੱਦਾਂ ਬਣਾਉਣਾ?
ਪਾਪਾ ਜੀ, ਤੁਸੀਂ ਦੱਸ ਰਹੇ ਸੀ ਕੁਝ, ਤੁਹਾਨੂੰ ਵੀ ਕਹਿੰਦੇ, ਤੁਹਾਨੂੰ ਕੀ ਕਹਿ ਰਹੇ ਸੀਗੇ?
ਮੈਨੂੰ ਕਹਿੰਦੀ ਅੰਕਲ ਜੀ ਗੱਲ ਨਾ ਕਰਿਓ ਕਿਸੇ ਨਾਲ। ਮੈਂ ਕੀ ਕਹਿੰਦੀ ਅੰਕਲ ਜੀ ਤੁਹਾਡੇ ਨਾਲ ਗੱਲ ਕਰਨੀ। ਮੈਂ ਕੀ ਗੱਲ ਕਰਨੀ? ਕਹਿੰਦੀ ਮੈਨੂੰ ਕੋਈ ਐਨਾ ਹੀ ਬੰਦਾ ਲੱਭ ਦੇ ਕਿਹੜਾ ਮੇਰਾ ਟਾਈਮ ਪਾਸ ਕਰੀ ਜਾਵੇ।
ਇਹ ਕਿੰਨੀ ਗੱਲ ਕਹੀ ਤੁਹਾਨੂੰ?
ਇਹ ਇਹਨਾਂ ਹੀ ਮਾਂ ਨੇ।
ਅੱਛਾ ਜੀ।
ਜੇ ਮੈਂ ਕਿਹਾ ਮੈਂ ਤੇਰੇ ਪਿਓ ਬਰਾਬਰ ਹੈਗਾ ਵਾਂ, ਮੈਂ ਮੇਰੇ ਨਾਲ ਗੱਲ ਕਰੀ ਚੰਗੀ ਲੱਗਦੀ ਤੂੰ?
ਹੂੰ।
ਬਾਅਦ ਚ ਮੈਂ ਘਰ ਆ ਗਿਆ ਵਾਂ। ਬਾਅਦ ਚ ਇਹਨੇ ਕੀ ਕੀਤਾ ਜੀ, ਆਪਣਾ ਆਪਣੇ ਮੁੰਡੇ ਨੂੰ ਬਾਹਰੋਂ ਬੁਲਾਇਆ।
ਅੱਛਾ ਜੀ।
ਮੁੰਡਾ ਬਾਹਰੋਂ ਆਇਆ, ਦੂਜੇ ਮੇਰੇ ਆਦੇ ਛੇ ਛੇ ਪੰਜ ਛੇ ਚਪੇੜਾਂ ਮਾਰੀ।
ਤੁਹਾਡੇ?
ਮੇਰੇ ਮੇਰੀ ਪੱਗ ਵੀ ਲਾਤੀ, ਮੇਰੇ ਚਪੇੜੇ ਮਾਰੀ।
ਨਹੀਂ, ਜਿਹੜਾ ਤੇ ਹਮਲਾ ਅੰਦਰ ਕੀਤਾ, ਇਹ ਕਿੰਨੇ ਬਾਹਰਲੇ ਬੰਦੇ ਨੇ ਕੀਤਾ?
ਇਹ ਬਾਹਰਲੇ ਬੰਦੇ ਨੇ, ਆਪ ਆਪ ਹੀ ਵਿੱਚੇ ਹਾਂ, ਨਾਲ ਹੀ, ਉਹਨਾਂ ਉਹਨਾਂ ਨਾਲ ਹੀ।
ਉਹਨਾਂ ਦੇ ਨਾਲ ਹੀ ਬੰਦੇ ਆਏ ਸੀ?
ਓਏ ਮੁੰਡੇ ਮੈਂ ਚੀਰਾ ਮਾਰੀ ਆ ਮੁੰਡੇ ਨੇ।
ਅੱਛਾ ਜੀ।
ਮੈਂ ਚੀਰਾ ਵੀ ਕਰੇ ਮਾਰੇ ਤੇ ਨਾ ਮੁੰਡਾ ਉਹ ਇੱਥੇ ਤੇ ਕਰੇ ਮੈਂ।
ਇਹ ਕੀ ਕਾਰੋਬਾਰ ਕਰਦੇ ਭਾਜੀ?
ਇਹ ਬਦਮਾਸ਼ ਹੈ ਮੁੰਡੇ ਵਿੱਚ, ਮੁੰਡਾ ਵੱਡਾ।
ਕੋਈ ਕੰਮ ਨਹੀਂ ਕਰਦੇ। ਇਹ ਘਰ ਦਾ ਬਾਹਰ ਹੈ, ਬੁੱਢਾ ਜਿਹਾ ਘਰ ਦਾ ਬਾਹਰ ਹੈ।
ਦਿਖਾਈਓ ਕਿੱਥੇ ਤੋੜ ਭੰਨ ਕਿੱਥੇ ਹੋਈ?
ਇਹ ਦੇਖੋ ਜੀ।
ਬਿਲਕੁਲ, ਇਹ ਦੇਖ ਸਕਦੇ ਹੋ।
ਸੋ ਦੇਖ ਸਕਦੇ ਹੋ ਘਰ ਦਾ ਗੱਲਬਾਤ ਹੋਈ ਆ ਜੀ, ਦੇਖ ਸਕਦੇ ਹੋ ਆ ਜਿਹੜਾ ਘਰ ਦੇ ਕੀ ਹਾਲਾਤ ਬਣਾਤੇ ਹੋਇਆ ਜੀ, ਹਮਲਾ ਕੀਤਾ ਘਰ ਦੇ ਉੱਤੇ। ਗੱਲਬਾਤ
ਮੇਰਾ
ਗਈ ਹੈ। ਮਾਤਾ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਭਾਨੂ।
ਕੀ ਗੱਲਬਾਤ ਹੋਈ ਹੈ ਜੀ?
ਮੇਰੀ ਬੇਟੀ ਨੂੰ ਛੇੜਦੇ ਸੀ।
ਕੌਣ ਛੇੜਦੇ ਆ ਜੀ?
ਮੁੰਡੇ ਛੇੜਦੇ ਸੀ। ਉਹਨਾਂ ਦਾ ਉਹਨਾਂ ਦਾ ਲੜਕਾ ਛੇੜਦਾ ਸੀ।
ਕਿਹੜੇ ਮੁੰਡੇ ਆ ਜੀ? ਕਿਹੜੇ ਮੁੰਡੇ ਕਿਹੜੇ ਆ ਜੀ?
ਉਹਦਾ ਬੇਟਾ ਸੀ ਲਵ, ਉਹ ਛੇੜਦਾ ਸੀ ਮੇਰੀ ਕੁੜੀ ਨੂੰ ਤੇ ਇਹਨੇ ਪਾਪਾ ਨੂੰ ਦੱਸਿਆ।
ਹੂੰ ਹੂੰ
ਅਸੀਂ ਕਿਹਾ ਕੀ ਕਰਨੀ ਲੜਾਈ ਲੈ ਕੇ ਨਹੀਂ ਲੈਣੀ ਆਪਾਂ ਨੇ, ਕੋਈ ਮੁਹੱਲੇ 'ਚ ਰਹਿੰਦੇ ਨਹੀਂ ਲੈਣਾ। ਇਹਨਾਂ ਨੇ ਫਿਰ ਅੱਜ ਫੇਰ ਛੇੜ ਦਿੱਤਾ। ਬਸ ਇਹ ਕਰਕੇ ਹੋਇਆ। ਮੇਰੀ ਬੇਟੀ ਘਰ ਇਕੱਲੀ ਸੀ, ਉਹਦੇ ਤੇ ਕਿਰਪਾਨਾਂ ਚਲਾਈਆਂ, ਇੱਟਾਂ ਉੱਟਾਂ ਮਾਰੀਆਂ, ਮੇਰੇ ਬੇਟੇ ਤੇ ਮਾਰੀਆਂ।
ਹੂੰ ਹੂੰ
ਉਹ ਕਿਰਪਾਨ ਨੀ ਮੇਰੀ ਬੇਟੀ ਲੱਗੇ ਪਿੱਛੇ ਕੱਚ ਕੁਚ ਹੁਣ ਮੈਂ ਛੰਡਿਆ ਪਿੱਛੇ ਸਾਰੇ ਕੱਚ। ਮੇਰੇ ਮੁੰਡੇ ਦਾ ਸਿਰ ਪਾੜਤਾ, ਹੱਥ ਤੇ ਕੱਪੜੇ ਫਾੜਤੇ, ਮੇਰੇ ਹਸਬੈਂਡ ਦੇ ਕੱਪੜੇ ਫਾੜਤੇ, ਸਾਰਾ ਕੁਛ ਸਾਰਾ ਕੁਛ।
ਹੂੰ ਹੂੰ ਉਹ ਤੁਹਾਡੀ ਬੇਟੀ ਨੂੰ ਛੇੜਦੇ ਸੀਗੇ ਰਾਹ ਜਾਂਦਿਆਂ ਨੂੰ?
ਹਾਂਜੀ, ਨਹੀਂ, ਘਰ ਹੀ।
ਅ, ਘਰ ਦੇ ਵਿੱਚ ਆ ਕੇ ਛੇੜਦੇ ਸੀ?
ਹਾਂ, ਅੱਬੂ ਅੱਗੇ ਖੜਾ ਹੋਇਆ ਨਾ ਤੂੰ ਛੇੜੀ ਜਾਣਾ।
ਰੋਜ਼ ਮਾਤਾ ਜੀ, ਰੋਜ਼ ਹੀ ਮਤਲਬ ਕਿ ਇਦਾਂ ਕਰਦੇ ਸੀਗੇ?
ਹਾਂਜੀ।
ਤੇ ਅੱਗੇ ਵੀ ਤੁਸੀਂ ਕੋਈ ਕੰਪਲੇਂਟ ਦਿੱਤੀ ਥਾਣੇ?
ਹਾਂਜੀ, ਅੱਗੇ ਵੀ ਦਿੱਤੀ ਸੀ ਤੇ ਖਤਮ ਹੋ ਗਿਆ ਸੀ। ਚਲੋ ਕੋਈ ਗੱਲ ਨਹੀਂ ਸੀ, ਬੋਲ ਚਾਲ ਨਹੀਂ ਬੰਦ ਹੈ ਸਾਡੀ,
ਹੂੰ ਤੇ ਦੇਖ ਸਕਦੇ ਹੋ ਘਰ ਦੇ ਹਾਲਾਤ
ਉਹਨੇ ਪੁਲਿਸ ਤੁਸੀਂ ਬੰਦ ਕਰਤਾ ਸੀ,
ਬਿਲਕੁਲ ਬੰਦ।
ਇਹੋ ਜਿਹਾ ਬਣਿਆ ਜੀ।
ਬੁਲਾਉਂਦੇ ਨਹੀਂ ਸੀਗੇ।
ਆਹ ਦੇਖੋ ਹਾਲਾਤ ਘਰ ਦੇ। ਸੋ ਪੱਖਾ ਤੱਕ ਤੋੜਤਾ ਜੀ, ਸਾਰਾ ਘਰ ਜਿਹੜਾ ਤੋੜਤਾ ਜੀ, ਚਕਨਾਚੂਰ ਕਰਤਾ। ਘਰ ਦੇ ਹਾਲਾਤ ਦਿਖਾਵਾਂਗੇ ਅੰਦਰ ਜਾ ਕੇ ਜੀ। ਆਹ ਦੇਖ ਸਕਦੇ ਹੋ, ਇਨਵੇਟਰ ਵੀ ਤੋੜਤਾ, ਆਹ ਵਾਸ਼ ਬੇਸਿਨ ਆ ਤੇ ਰਸੋਈ ਦੇ ਹਾਲਾਤ ਦੇਖ ਲਓ ਜੀ। ਤੇ ਪੂਰਾ ਘਰ ਜਿਹੜਾ ਇਸ ਵਕਤ ਦਸ ਦਿਨ ਤੋੜ ਕੇ ਚਕਨਾਚੂਰ ਕਰਤਾ ਸਾਰਾ ਘਰ ਦੀ। ਆਹ ਦੇਖ ਲਓ ਹਾਲਾਤ।
ਉਹਨਾਂ ਨੇ ਕਿਹਾ
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਮਨਸ਼ੂ ਭਾਈ।
ਕੀ ਗੱਲਬਾਤ ਹੋਈ ਮਨਸੂ ਜੀ ਤੁਹਾਡੇ ਨਾਲ ਜੀ?
ਭਾਈ, ਗੱਲਬਾਤ ਏਦਾਂ ਹੋਈ, ਮੈਂ ਚੌਂਕੀ ਗਿਆ, ਮੇਰੇ ਕਾ ਮੇਰੀ ਭੈਣ ਨੂੰ ਛੇੜ ਦੇ ਸੀ। ਮੈਂ ਚੌਂਕੀ ਗਿਆ, ਚੌਂਕੀ ਮੇਰੇ ਕਾ ਕੀ ਗੱਲ ਹੋਇਆ ਗਿਆ ਸੀ ਹੈ।
ਹੂੰ ਹੂੰ
ਮੈਂ ਆਇਆ ਘਰੇ, ਸਿੱਧੇ ਕਰੇ ਕੋਲੇ ਮਾਰੇ ਪਏ, ਮੇਰੇ ਸਿਰੇ ਮਾਰੇ,
ਹੂੰ ਹੂੰ
ਦਰਵਾਜ਼ਾ ਭੰਨਤਾ ਮੈਨੂੰ ਮਹੱਲੇ
ਰਾਜਾ ਮਾਰਿਆ, ਬਾਂਹ ਗੁੱਟਾ ਗੁੱਟਾ ਮੇਰਾ ਹੈ।
ਹੂੰ ਹੂੰ
ਮੇਰੇ ਪਾਪਾ ਨੇ ਕੁੱਟਿਆ, ਮੇਰੀ ਭੈਣ ਨੂੰ ਕੁੱਟਿਆ।
ਹੂੰ
ਕਹੇ ਆਪਣੀ ਛੋਟੀ ਕੁੜੀ ਦੇ ਰੰਗੀ ਪਾਰੇ ਪਾ ਕੇ ਮੈਂ ਮੁੰਡੇ ਖੇਲੇ ਪੈਂਤੀ ਚਾਲੀ ਮੁੰਡੇ, ਪੰਜਾਹ ਮੁੰਡੇ ਆਏ, ਹਮਲਾ ਕੀਤਾ ਸਾਡੇ ਉੱਪਰ।
ਅੱਛਾ ਜੀ,
ਕਿਰਪਾਨਾਂ ਕੋਲ।
ਮੈਂ ਬੱਚੀ ਲੱਤਾਂ ਮਾਰੀ।
ਤੁਹਾਨੂੰ ਛੇੜਦੇ ਸੀਗੇ ਜੀ?
ਹਾਂਜੀ।
ਕੀ ਗੱਲਬਾਤ ਕੀ ਹੋਈ ਸੀ, ਦੱਸੋ ਜੀ ਮਾੜਾ ਜਿਹਾ।
ਪਹਿਲਾਂ ਮੈਂ ਕੱਲੀ ਸੀਗੀ, ਪਹਿਲਾਂ ਦੋ ਮੁੰਡੇ ਆਏ, ਗੇਟ ਭੰਨ ਗਏ, ਸਾਰਾ ਕੁਝ, ਦਾਤ ਪਕੜੀ ਲੋਹੇ ਦੀ ਮਾਰੀ।
ਹਾਂ, ਅੱਛਾ ਜੀ।
ਮੈਂ ਖੁਦ ਹੀ ਕੁੰਡੀ ਲਾ ਕੇ ਰੱਖੀ ਹੈ।
ਹਾਂ ਹਾਂ ਹਾਂ
ਫਿਰ ਵੀ ਮੈਂ ਪਹਿਲਾਂ ਬਚੀ, ਹੁਣ ਫੇਰ ਦੂਜੀ ਵਾਰੀ ਹਮਲਾ ਕੀਤਾ ਇੰਨਾ ਇਹਨਾਂ ਨੇ।
ਅੱਛਾ ਜੀ। ਅ, ਕਿੰਨੇ ਜਣੇ ਆਏ ਸੀਗੇ ਹਮਲਾ ਕਰਨ?
ਤੀਹ ਜਾਣੇ ਸੀਗੇ, ਕਾਫੀ ਮੁੰਡੇ। ਮੇਰੇ ਕੋਲ ਵੀਡੀਓ ਵੀ ਪਈ ਮੁੰਡਿਆਂ ਦੀ, ਮੇਰੇ
ਹੈਗੀ ਦਿਖਾਓ,
ਹਥਿਆਰ ਕਿਹੜੇ ਕਿਹੜੇ ਸੀਗੇ?
ਫੋਨ ਤੇ ਹੈਗੀ।
ਵੀਡੀਓ ਦਿਖਾਓ।
ਹਾਂਜੀ, ਹਥਿਆਰ ਲੋਹੇ ਦੇ ਨਹੀਂ ਹੁੰਦੇ।
ਹਥਿਆਰ ਕਿਹੜੇ ਕਿਹੜੇ ਸੀਗੇ ਜੀ ਉਹਨਾਂ ਕੋਲ? ਅੱਛਾ ਜੀ, ਲਿਆਓ ਲਿਆਓ ਵੀਡੀਓ ਲਿਆਓ।
ਅੱਜ ਵੀਡੀਓ ਦਿਖਾਓ।
ਮੇਰਾ ਫੋਨ ਮੇਰਾ ਫੋਨ ਖੋਂਦੇ ਸੀਗੇ।
ਬਾਦਲ, ਬਾਦਲ, ਬਾਦਲ ਨੂੰ ਆਵਾਜ਼ ਮਾਰੋ।
ਛੇੜਦਾ ਕੌਣ ਸੀ ਤੁਸੀਂ ਨੂੰ?
ਸ਼ੇਰ ਦਾ ਪ੍ਰਭੇ ਦਾ ਮੁੰਡਾ, ਦੇਖੋ ਕਿੰਨੇ ਮੁੰਡੇ।
ਸੋ ਆਹ ਦੇਖ ਲਓ ਜੀ, ਵੀਡੀਓ ਹੈ ਜੀ, ਜਿਹੜੇ ਮੁੰਡੇ ਕੁੱਟਮਾਰ ਕਰਨ ਆਏ ਘਰ ਦੇ ਵਿੱਚ ਆ ਕੇ, ਜਿਨ੍ਹਾਂ ਨੇ ਤੋੜ ਭੰਨ ਕੀਤੀ ਹੈ ਜੀ। ਦੇਖ ਸਕਦੇ ਹੋ ਹਾਲਾਤ ਇਸ ਵਕਤ।
ਤੁਹਾਡਾ ਕਿੰਨੇ ਕੁ ਮੁੰਡੇ ਸੀ?
ਕੁੜੀ ਨੂੰ ਛੇੜਦੇ ਸੀਗੇ ਤੇ ਛੇੜਦੇ ਛੇੜਦੇ ਦੱਸ ਜੀ ਕਿ ਹਮਲਾ ਕੀਤਾ ਇਹਨਾਂ ਨੇ ਘਰ ਦੇ ਵਿੱਚ ਆ ਕੇ।
ਮੁੰਡੇ ਤੀਹ ਕੁ ਸੀਗੇ, ਕਾਫੀ ਸੀਗੇ। ਹਾਂਜੀ,
ਜਦੋਂ ਕੰਪਲੇਂਟ ਕੀਤੀ ਕਿ ਕੁੜੀ ਨੂੰ ਨਾ ਛੇੜੋ, ਤੇ ਉਸ ਦੌਰਾਨ ਹਮਲਾ ਹੋਇਆ ਘਰ ਦੇ ਵਿੱਚ ਜੀ।
ਆਹ ਦੇਖੋ ਕਿੰਨਾ ਮੁੰਡਾ,
ਚੱਲ ਰਹਿਣ ਦੋ, ਕੋਈ ਨਹੀਂ।
ਆਹ ਦੇਖੋ।
ਕਿੰਨਾ ਮੁੰਡਾ ਦੇਖ, ਏਦਾਂ ਦੀ ਵੀ ਕੋਈ ਮਾਂ ਹੈਗੀ?
ਕੀ ਕਹਿੰਦੇ ਕੀ ਤੁਹਾਨੂੰ ਕਹਿੰਦੇ ਕੀ ਸੀਗੇ ਜੀ?
ਛੇ ਡੇਲੇ ਪਾਰ ਪਾਰ ਕੇ, ਅੱਖਾਂ ਪਾਰ ਪਾਰ ਕੇ ਮੈਨੂੰ ਦੇਖਦੇ, ਨਜ਼ਰ ਗੰਦੀ ਨਜ਼ਰ ਨਾਲ ਵੇਖਦੇ।
ਦੇਖਦੇ ਹਾਂ ਹਾਂ
ਹਾਂਜੀ।
ਨਹੀਂ, ਜਿਹੜੀ ਅੱਜ ਲੜਾਈ ਹੋਈ ਹੈ, ਫਿਰ ਤੁਸੀਂ ਮਨਾ ਕੀਤਾ ਸੀ ਇਹਨਾਂ ਨੂੰ ਛੇੜਖਾਨੀ ਕਰਨ ਤੋਂ? ਕਿਸ ਗੱਲ ਤੋਂ ਇਹਦਾ ਹਮਲਾ ਕੀਤਾ ਇਹਨਾਂ ਨੇ?
ਅਸੀਂ ਬਾਹਰ ਖੜੇ ਸੀ ਨਾ, ਸਾਡੇ ਗੈਸਟ ਆਏ ਸੀਗੇ
ਇਹ ਗਿਆ ਆਪਣੇ ਹੋ ਗਿਆ,
ਅੱਛਾ ਜੀ,
ਤੇ ਆਪਣੇ ਦੋਸਤ ਬੁਲਾ ਕੇ ਸਾਨੂੰ ਨਜ਼ਰ ਮੇਰੇ ਨਾਲ ਗੰਦੀ ਪਾੜਦੇ ਸੀ।
ਇਹ ਦੋ ਵਜੇ ਦੀ ਘਟਨਾ। ਹਾਂਜੀ।
ਅੱਛਾ ਜੀ।
ਹਾਂਜੀ।
ਆਟੋ ਉਹਨਾਂ ਮੁੰਡਿਆਂ ਦੇ ਬਣੇ ਆ।
ਨਹੀਂ, ਫਿਰ ਤੁਸੀਂ ਰੋਕਿਆ, ਇਸ ਕਰਕੇ ਹਮਲਾ ਕੀਤਾ?
ਮੈਂ ਦੀ ਮੰਮੀ ਨੂੰ ਵੀ ਕਿਹਾ, ਮੈਂ ਦੀ ਮੰਮੀ ਨੂੰ ਕਹਿੰਦੀ ਨਹੀਂ, ਅਸੀਂ ਨਹੀਂ ਰੋਕਣਾ।
ਦੋ ਆਟੋ ਬਣੇ ਗਏ ਆ। ਇੱਕ ਆਟੋ ਆ ਵੀ ਕਾਤੇ ਉਹਨਾਂ
ਹੂੰ ਹੂੰ
ਹਾਂਜੀ।
ਘਰ।
ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ ਕਿ ਹਮਲਾ ਜਿਹੜਾ ਕੀਤਾ ਆ, ਉਹਦਾ ਕਾਰਨ ਕੀ ਸੀਗਾ?
ਹਾਂਜੀ, ਹਮਲਾ ਕੀਤਾ। ਬਸ ਆਈ ਸੀ, ਛੇੜਦੇ ਸੀ। ਪਹਿਲਾਂ ਵੀ ਛੇੜਿਆ ਸੀ।
ਛੇੜਦੇ ਸੀ, ਤੁਸੀਂ ਮਨ- ਤੁਸੀਂ ਮਨਾ ਕੀਤਾ, ਇਸ ਕਰਕੇ ਹਮਲਾ ਹੋਇਆ?
ਹਾਂਜੀ ਹਾਂਜੀ, ਪਹਿਲਾਂ ਵੀ ਛੇੜਿਆ ਹੈਗਾ ਤਿੰਨ ਮਹੀਨੇ ਪਹਿਲਾਂ।
ਹੂੰ
ਅੱਛਾ ਜੀ।
ਪਹਿਲਾਂ ਵੀ ਕੰਪਲੇਂਟ ਦਿੱਤੀ।
ਉਦੋਂ ਨਹੀਂ ਤੁਸੀਂ ਕੰਪਲੇਂਟ ਦਿੱਤੀ ਸੀ ਕੋਈ?
ਹਾਂਜੀ, ਦਿੱਤੀ ਸੀਗੀ ਥਾਣੇ।
ਹੂੰ ਹੂੰ
ਹੁਣ ਫੇਰ ਦੂਜੀ ਵਾਰੀ ਚਾਂਸ ਹੋਇਆ।
ਤੇ ਪੁਲਿਸ ਨੇ ਕੋਈ ਆ ਕੇ ਕਾਰਵਾਈ ਨਹੀਂ ਕੀਤੀ ਉਦੋਂ?
ਨਹੀਂ, ਇੱਕ ਪੁਲਿਸ ਵਾਲਾ ਆਇਆ, ਉਹ ਫੋਟੋਆਂ ਵੀਡੀਓ ਬਣਾ ਕੇ ਚਲੇ ਗਏ।
ਨਹੀਂ, ਅੱਜ ਨਹੀਂ,
ਹਾਂਜੀ, ਆਏ।
ਸੋ ਦੇਖ ਸਕਦੇ ਹੋ ਘਰ ਦੇ ਹਾਲਾਤ ਇਸ ਵਕਤ ਕਿਹੋ ਜਿਹੇ ਹਾਲਾਤ ਬਣੇ ਹੋਏ ਆ।
ਜਦੋਂ ਤਿੰਨ ਮਹੀਨੇ ਪਹਿਲਾਂ ਜਦੋਂ ਹੋਈ।
ਸੋ ਪੂਰੇ ਘਰ ਦੇ ਵਿੱਚ ਵੜ ਕੇ ਤੋੜ ਭੰਨ ਕੀਤੀ ਹੈ ਜੀ, ਬਾਥਰੂਮ ਤੱਕ ਤੋੜਤਾ ਤੇ ਦੇਖ ਲਓ ਮਾੜੇ ਹਾਲਾਤ ਬਣੇ ਹੋਏ ਜੀ। ਬਦਮਾਸ਼ੀ ਜਿਹੜੀ ਸ਼ਰੇਆਮ ਇਸ ਵਕਤ ਦਿਖ ਰਹੀ ਹੈ। ਸੋ ਦੇਖ ਸਕਦੇ ਹੋ ਜੀ, ਆਹ ਸਾਰਾ ਘਰ ਦੀ ਤੋੜ ਭੰਨ ਕੀਤੀ ਹੈ ਜੀ। ਆਹ ਦੇਖੋ ਹਾਲਾਤ ਪੱਖੇ ਦੇ ਤੇ ਨਾਲ ਦੱਸ ਕਿ ਆ ਇਨਵੇਟਰ ਤੱਕ ਸਾਰਾ ਘਰ ਦਾ ਸਮਾਨ, ਜਿੰਨੀ ਵੀ ਐਕਸੈਸਰੀ ਸੀਗੀ ਘਰ ਦੀ, ਸਾਰੀ ਤੋੜਤੀ ਹੋਈ ਹੈ ਜੀ।
ਚੌਂਕੀ ਆਏ, ਮੈਂ ਚੌਂਕੀ ਰਿਪੋਰਟ ਕਰਨਾ, ਆਪਾਂ ਕੁਛ ਨਹੀਂ ਕਰਨਾ, ਠੀਕ ਹੈ ਜੀ।
ਹਾਂ ਹਾਂ, ਕੁੜੀਆਂ ਨੂੰ ਛੇੜਦੇ, ਤੁਸੀਂ ਤਾਂ ਚੌਂਕੀ ਰਿਪੋਰਟ ਕਰਨ ਚੱਲੇ ਜੀ, ਕੁੜੀ ਛੇੜਦੇ ਆ।
ਅਸੀਂ ਚੌਂਕੀ ਕੋ- ਮਾਂ ਨੂੰ ਕਿਹਾ, ਮਾਂ ਕਹਿੰਦੀ ਆਪਣੀ ਧੀ ਸਾਡੇ ਮੁੰਡਿਆਂ ਥੱਲੇ ਪਾ।
ਮਾਂ ਵੀ ਨਾਲ ਹੈ, ਮਾਂ ਨੰਬਰ।
ਆ ਕਰੋ।